ਸਰਕਾਰ ਨੇ ਕਿਸਾਨਾਂ ਨੂੰ ਮੱਕੀ, ਦਾਲ ਅਤੇ ਕਪਾਹ ਤੇ MSP ਦਾ ਦਿੱਤਾ ਪ੍ਰਸਤਾਵ। 5 ਸਾਲ ਦੇ ਲਈ ਹੋਵੇਗਾ ਕਰਾਰ। MSP ਤੇ ਫਸਲ ਖਰੀਦ ਦੀ ਨਹੀਂ ਹੋਵੇਗੀ ਕੋਈ ਸੀਮਾ। ਕੇਂਦਰ ਸਰਕਾਰ ਦੇ MSP ਵਾਲੇ ਪ੍ਰਸਤਾਵ ਤੇ ਕਿਸਾਨਾਂ ਨੇ ਨਹੀਂ ਦਿੱਤਾ ਕੋਈ ਫਾਈਨਲ ਜਵਾਬ। ਕਿਸਾਨ ਆਗੂ ਬੋਲੇ, ਅੱਜ ਤੇ ਕੱਲ ਆਪਣੇ ਸਾਥੀਆਂ ਦੇ ਨਾਲ ਕਰਾਂਗੇ ਚਰਚਾ, ਫਿਰ ਹੀ ਲਵਾਂਗੇ ਕੋਈ ਫੈਸਲਾ। ਫਿਲਹਾਲ ਜਾਰੀ ਰਹੇਗਾ ਪ੍ਰਦਰਸ਼ਨ। ਸੀਐਮ ਭਗਵੰਤ ਮਾਨ ਦਾ ਵੱਡਾ ਬਿਆਨ, ਬੋਲੇ ਦਾਲਾਂ ਦੀ ਫਸਲ ਦੇ ਨਾਲ ਪੰਜਾਬ ਦੇ ਵਿੱਚ ਆਵੇਗੀ ਦੂਜੀ ਹਰੀ ਕ੍ਰਾਂਤੀ। ਵਿਦੇਸ਼ਾਂ ਤੋਂ ਦਾਲਾਂ ਖਰੀਦਣ ਦੀ ਥਾਂ ਤੇ ਪੰਜਾਬ ਦੇ ਵਿੱਚ ਉਗਾਉਣ ਦੀ ਕੀਤੀ ਵਕਾਲਤ। ਸੀਐਮ ਮਾਨ ਦੇ ਵੱਲੋਂ ਪੰਜਾਬ ਦੇ ਵਿੱਚ ਇੰਟਰਨੈਟ ਸੇਵਾਵਾਂ ਬੰਦ ਕਰਨ ਦਾ ਵਿਰੋਧ, ਬੋਲੇ ਨੈਟ ਬੰਦ ਹੋਣ ਦੇ ਨਾਲ ਬੱਚਿਆਂ ਦੀ ਪੜ੍ਹਾਈ ਤੇ ਪੈ ਰਿਹਾ ਮਾੜਾ ਅਸਰ। ਐਗਜ਼ਾਮ ਦੇ ਦੌਰਾਨ ਆਨਲਾਈਨ ਸਟੱਡੀ ਹੋ ਰਹੀ ਹੈ ਪ੍ਰਭਾਵਿਤ। ਗ੍ਰਹਿ ਮੰਤਰਾਲੇ ਦੇ ਆਦੇਸ਼ਾਂ ਤੇ ਪੰਜਾਬ ਦੇ 7 ਜ਼ਿਲ੍ਹਿਆਂ ਦੇ ਵਿੱਚ ਬੰਦ ਹੈ ਇੰਟਰਨੈਟ। ਅੱਜ ਫਿਰ ED ਦੇ ਸਾਹਮਣੇ ਪੇਸ਼ ਨਹੀਂ ਹੋਣਗੇ Arvind Kejriwal. ਆਪ ਨੇ ਸੰਮਣ ਨੂੰ ਦੱਸਿਆ ਗੈਰ ਕਾਨੂੰਨੀ, ਕਿਹਾ ਕੋਰਟ ਦੇ ਫੈਸਲੇ ਦਾ ਇੰਤਜ਼ਾਰ ਕਰੇ ED. ਚੰਡੀਗੜ੍ਹ ਮੇਅਰ ਚੋਣ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਅਹਿਮ ਸੁਣਵਾਈ ਅੱਜ ਦੇਰ ਰਾਤ। ਬੀਜੇਪੀ ਦੇ ਮੇਅਰ ਮਨੋਜ ਸੋਨਕਰ ਨੇ ਦਿੱਤਾ ਅਸਤੀਫਾ। ਆਪ ਦੇ 3 ਕੌਂਸਲਰ ਬੀਜੇਪੀ ਦੇ ਵਿੱਚ ਸ਼ਾਮਲ। ਦੁਬਾਰਾ ਚੋਣ ਹੋਈ ਤਾਂ ਬੀਜੇਪੀ ਦਾ ਮੇਅਰ ਬਣਨਾ ਲਗਭਗ ਤੈਅ। ਪੰਜਾਬ ਭਰ ਦੇ ਵਿੱਚ ਟੋਲ ਪਲਾਜ਼ੇ ਤੇ ਕਿਸਾਨਾਂ ਦੇ ਪ੍ਰਦਰਸ਼ਨ ਜਾਰੀ। 2 ਦਿਨ ਤੋਂ ਲਗਾਤਾਰ ਫ੍ਰੀ ਕਰਾਏ ਗਏ ਨੇ ਟੋਲ। ਅਜੇ 22 ਤਰੀਕ ਤੱਕ ਜਾਰੀ ਰਹਿਣਗੇ ਧਰਨੇ। ਪੰਜਾਬ ਦੇ ਵਿੱਚ ਮੌਸਮ ਨੇ ਫਿਰ ਬਦਲਿਆ ਮਿਜਾਜ਼। ਸਵੇਰ ਤੋਂ ਹੀ ਚੱਲ ਰਹੀਆਂ ਠੰਡੀਆਂ ਹਵਾਵਾਂ। ਅੱਜ ਤੋਂ 3 ਦਿਨ ਤੱਕ ਮੀਂਹ ਪੈਣ ਦੀ ਸੰਭਾਵਨਾ, ਗੜੇਮਾਰੀ ਦੀ ਵੀ ਚੇਤਾਵਨੀ। ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਤੋਂ। ਤਾਂ ਬਹੁਤ ਵੱਡੀ ਖਬਰ ਹੈ, MSP ਤੇ ਕੇਂਦਰ ਸਰਕਾਰ ਦਾ ਕਿਸਾਨਾਂ ਨੂੰ ਪ੍ਰਸਤਾਵ ਸਾਹਮਣੇ ਆਇਆ ਹੈ। ਕੇਂਦਰ ਸਰਕਾਰ ਕਈ ਫਸਲਾਂ ਤੇ MSP ਦੇਣ ਨੂੰ ਤਿਆਰ ਹੈ। ਦਾਲਾਂ, ਕਪਾਹ ਅਤੇ ਮੱਕੀ ਤੇ MSP ਦਾ ਪ੍ਰਸਤਾਵ ਰੱਖਿਆ ਗਿਆ। ਕਿਸਾਨਾਂ ਨੂੰ 5 ਸਾਲ ਦੇ ਲਈ ਕਰਾਰ ਕੀਤਾ ਜਾਵੇਗਾ ਔਰ MSP ਤੇ ਖਰੀਦ ਲਈ ਕੋਈ ਲਿਮਟ ਵੀ ਨਹੀਂ ਹੋਏਗੀ। ਯਾਨੀ ਕਿ ਇਹ ਨਹੀਂ ਕਿਹਾ ਕਿ ਇੰਨੇ ਜਿਹੜੀ ਫਸਲ ਹੈ ਅਸੀਂ MSP ਤੇ ਖਰੀਦਾਂਗੇ, ਬਾਕੀ ਦੀ ਕੋਈ ਗਰੰਟੀ ਨਹੀਂ ਹੈ, ਅਜਿਹਾ ਨਹੀਂ ਹੈ। ਯਾਨੀ ਕਿ ਖਰੀਦ ਜਿਹੜੀ MSP ਤੇ ਹੋਵੇਗੀ, 5 ਸਾਲ ਦੇ ਲਈ ਕਰਾਰ ਹੈ ਔਰ ਕੋਈ ਲਿਮਟ ਨਹੀਂ ਹੋਏਗੀ। ਤਾਂ ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਕੇਂਦਰ ਸਰਕਾਰ ਦੇ 3 ਮੰਤਰੀਆਂ ਤੇ ਕਿਸਾਨਾਂ ਦੇ ਵਿਚਾਲੇ ਦੇਰ ਰਾਤ ਤੱਕ ਚੌਥੇ ਗੇੜ ਦੀ ਇਹ ਮੀਟਿੰਗ ਹੋਈ ਹੈ। ਇਸ ਦੇ ਵਿੱਚ ਅਰਜੁਨ ਮੁੰਡਾ, ਪਿਊਸ਼ ਗੋਇਲ ਅਤੇ ਨਿਤਿਆਨੰਦ ਰਾਏ ਮੌਜੂਦ ਰਹੇ ਨੇ। ਤਾਂ ਜਿਸ ਦੇ ਵਿੱਚ ਸਰਵਨ ਸਿੰਘ ਪੰਧੇਰ ਅਤੇ ਜਗਜੀਤ ਡੱਲੇਵਾਲ ਦੇ ਸਮੇਤ 14 ਕਿਸਾਨ ਆਗੂ ਵੀ ਸ਼ਾਮਲ ਸਨ। ਇਸ ਦੌਰਾਨ ਪੰਜਾਬ ਵਾਲੇ ਪਾਸੇ ਤੋਂ ਸੀਐਮ ਭਗਵੰਤ ਮਾਨ ਅਤੇ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਵੀ ਮੌਜੂਦ ਰਹੇ। ਇੱਥੇ ਇਹ ਵੀ ਦੱਸ ਦਈਏ ਕਿ ਕੇਂਦਰ ਦਾ ਜ਼ੋਰ ਫਸਲੀ ਵਖਰੇਵੇਂ ਤੇ ਹੈ, ਤਾਂ ਬਦਲਵੀਆਂ ਫਸਲਾਂ ਉਗਾਉਣ ਵਾਲੇ ਕਾਸ਼ਤਕਾਰਾਂ ਦੇ ਨਾਲ ਕੰਟਰੈਕਟ ਕੀਤਾ ਜਾਏਗਾ ਜੋ ਕਿ 5 ਸਾਲ ਦਾ ਹੋਏਗਾ। ਇਹ ਕਰਾਰ ਸਿਰਫ ਬਦਲਵੀਂ ਖੇਤੀ ਅਪਣਾਉਣ ਵਾਲੇ ਕਿਸਾਨ ਦੇ ਨਾਲ ਹੀ ਕੀਤਾ ਜਾਏਗਾ। ਪਹਿਲਾਂ ਤੋਂ ਹੀ ਕਪਾਹ, ਦਾਲ ਦੀ ਕਾਸ਼ਤ ਕਰਨ ਵਾਲਿਆਂ ਦੇ ਨਾਲ ਕਰਾਰ ਨਹੀਂ ਹੋਏਗਾ। ਤਾਂ ਅਹਿਮ ਹੈ ਕਿ ਕਿਸ ਤਰੀਕੇ ਦੇ ਨਾਲ ਤਿਆਰੀ ਕੀਤੀ ਗਈ ਕੇਂਦਰ ਸਰਕਾਰ ਦੇ ਵੱਲੋਂ ਜਾਂ ਕੇਂਦਰ ਦੇ ਮੰਤਰੀ ਜੋ ਹੋਮਵਰਕ ਕਰਕੇ ਆਏ, ਉਸ ਤੋਂ ਬਾਅਦ ਇਹ ਇੱਕ ਪ੍ਰਸਤਾਵ ਰੱਖਿਆ ਗਿਆ ਹੈ ਕਿਸਾਨਾਂ ਦੇ ਸਾਹਮਣੇ।
बड़े अच्छे माहौल में किसान संगठनों ने, नेताओं ने, माननीय कृषि मंत्री जी ने और पंजाब सरकार ने बहुत ही एक innovative out of the box idea पे चर्चा की है कि सरकार की प्रमोटेड जो कोऑपरेटिव सोसाइटीज हैं, चाहे वो एनसीसीएफ हो, national consumer cooperative federation, NAFED, ऐसी संस्थाओं द्वारा जो किसान अपना क्रॉप डाइवर्सिफाई करके या तो तूर दाल बनाए, उड़द दाल बनाए, मसूर की दाल बनाए या मक्का बनाए, उनको 5 साल के लिए एक कॉन्ट्रैक्ट करके एनसीसीएफ और नेफेड गारंटी करेगा कि अगले 5 साल तक जो भी क्रॉप डाइवर्सिफाई करके ये 4 प्रोडक्ट्स बनाएगा, 4 उत्पादन खेती के करेगा, उसको ये संस्थाएं MSP पर खरीदेगी। कोई क्वांटिटी की लिमिट नहीं होगी। एक पोर्टल बनाया जाएगा। वैसे डेटा तो ऑलरेडी है, कौन किसान कितने जमीन पर क्या खेती कर रहा है, उससे स्वाभाविक तौर से पता लग सकता है कौन डाइवर्सिफिकेशन करता है। और 5 साल की का करार, कॉन्ट्रैक्ट किया जाएगा नेफेड और एनसीसीएफ द्वारा, जिससे जो भी किसान ये डाइवर्सिफाई करे उससे पंजाब की खेती भी बचेगी, पंजाब का वाटर टेबल भी ठीक होगा, पंजाब की बंजर जमीन बंजर होने से बचेगी। ऑलरेडी काफी स्ट्रेस में है पंजाब की जमीन, किसानों की आमदनी भी बढ़ेगी और उनको सुनिश्चित होगा कि जो भी उत्पादन है वो MSP पर नेफेड और एनसीसीएफ खरीदेगी।
ਤਾਂ ਕੇਂਦਰ ਦੇ ਮੰਤਰੀਆਂ ਨੇ ਇਹ ਪ੍ਰਸਤਾਵ ਰੱਖਿਆ ਔਰ ਕੇਂਦਰ ਦੇ MSP ਵਾਲੇ ਪ੍ਰਸਤਾਵ ਤੇ ਅੱਜ ਕਿਸਾਨਾਂ ਦਾ ਮੰਥਨ ਹੈ। ਦੱਸ ਦਈਏ ਕਿ ਅੱਜ ਅਤੇ ਕੱਲ 2 ਦਿਨ ਚਰਚਾ ਕਰਨਗੇ ਕਿਸਾਨ ਆਗੂ ਔਰ ਕੇਂਦਰ ਦੇ ਵੱਲੋਂ MSP ਵਾਲਾ ਪ੍ਰਸਤਾਵ ਮਿਲਿਆ ਹੈ। ਕਿਸਾਨਾਂ ਨੇ ਇਹ ਦੱਸਿਆ ਹੈ, ਸਾਥੀਆਂ ਤੇ ਐਕਸਪਰਟਸ ਦੇ ਨਾਲ ਚਰਚਾ ਤੋਂ ਬਾਅਦ ਅਸੀਂ ਫੈਸਲਾ ਲਵਾਂਗੇ। ਉਹਨਾਂ ਨੇ ਕਿਹਾ ਹੈ ਮਸਲਾ ਨਾ ਹੱਲ ਹੋਣ ਤੇ ਪ੍ਰਦਰਸ਼ਨ ਜਿਹੜਾ ਇਸੇ ਤਰੀਕੇ ਜਾਰੀ ਰਹੇਗਾ, ਕਿਉਂਕਿ ਮਸਲਾ ਜਦੋਂ ਤੱਕ ਹੱਲ ਨਹੀਂ ਹੁੰਦਾ ਉਦੋਂ ਤੱਕ ਇਹ ਪ੍ਰਦਰਸ਼ਨ ਜਾਰੀ ਰਹੇਗਾ। ਫੈਸਲਾ ਨਾ ਹੋਣ ਤੇ 21 ਫਰਵਰੀ ਨੂੰ ਦਿੱਲੀ ਕੂਚ ਕਰਾਂਗੇ, ਯਾਨੀ ਕਿ ਕੱਲ ਔਰ ਅੱਜ ਦਾ ਇਹ 2 ਦਿਨ ਨੇ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਅਸੀਂ ਇਹ 2 ਦਿਨ ਚਰਚਾ ਕਰਾਂਗੇ, ਜੇਕਰ ਮਨਜ਼ੂਰ ਹੈ ਤਾਂ ਫਿਰ ਇਹ ਦੱਸ ਦਿੱਤਾ ਜਾਵੇਗਾ, ਨਹੀਂ ਤਾਂ ਫਿਰ ਦਿੱਲੀ ਕੂਚ ਕੀਤਾ ਜਾਵੇਗਾ। ਤਾਂ ਇਸ ਕਿਸਮ ਦਾ ਇਹ ਐਲਾਨ ਕੀਤਾ ਹੈ ਕਿਸਾਨਾਂ ਨੇ।
मंत्री महोदय ने प्रेस के सामने प्रस्ताव रखा है। अब हमने कहा ठीक है, आप जो प्रस्ताव हमें दे रहे हैं, हम इस मीटिंग में इसके ऊपर कोई निर्णय नहीं ले सकते, तो हम अपने सभी साथियों के साथ और कोई कृषि विशेषज्ञ थे और अन्य माहिर, कानून के कोई माहिर से सबसे इस प्रस्ताव की समीक्षा करेंगे, तब निर्णय ले सकेंगे इसके बारे में क्या करना है। तो आज हम जाके इसी तरह के अपने साथियों के साथ विचार विमर्श करेंगे, उसके बाद क्या होगा। और जहाँ तक दिल्ली जाने का निर्णय था हमारा, वो अभी स्टैंड बाय है। हमने कहा है कि आज 19 होगी, 20, 21 को 11 बजे हम पीसफुली ढंग से आगे बढ़ेंगे। हाँ, उसके बीच में हम चाहेंगे, हमारी ओर से पूरा प्रयास होगा कि हम अपनी बात फिर केंद्र के समक्ष रख दें। आज उसका माध्यम कुछ भी हो सकता है, तो केंद्र इन 2 दिनों में कोई और, जैसे मंत्री महोदय ने भी कहा कि कुछ बातें अभी है, उसके बारे में हम भी दिल्ली जाके विचार करेंगे। तो उधर से भी क्या आता है, ठीक है, जो गतिरोध बना था, देखिए ये प्रस्ताव क्या है क्या नहीं अभी तो बोलना उचित नहीं होगा, लेकिन कुछ गतिरोध से आगे तो बात बढ़ी है तो हमें नजर आई। अब जो निर्णय होगा वो बोलेंगे, अभी तक का यही है।
ਤਾਂ ਹੁਣ ਤੈਅ ਹੋਏਗਾ। ਚਰਚਾ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਦੱਸ ਦਈਏ ਕਿ ਵੱਡਾ ਬਿਆਨ ਦਿੱਤਾ ਹੈ। ਦਾਲਾਂ ਦੀ ਫਸਲ ਦੇ ਨਾਲ ਦੂਜੀ ਹਰੀ ਕ੍ਰਾਂਤੀ ਆਏਗੀ, ਸੀਐਮ ਭਗਵੰਤ ਮਾਨ ਦਾ ਇਹ ਕਹਿਣਾ ਹੈ। ਦੱਸ ਦਈਏ ਕਿ ਮੀਟਿੰਗ ਦੇ ਵਿੱਚ ਉਹ ਸ਼ਾਮਲ ਸਨ। ਕਿਸਾਨਾਂ ਤੇ ਕੇਂਦਰ ਦੇ ਵਿਚਾਲੇ ਮੀਟਿੰਗ ਦੇ ਵਿੱਚ ਇਹ ਮੁੱਦਾ ਉਹਨਾਂ ਨੇ ਚੁੱਕਿਆ ਹੈ ਔਰ ਮੋਜ਼ੰਬੀਕ ਅਤੇ ਕੋਲੰਬੀਆ ਤੋਂ ਦਾਲਾਂ ਦੀ ਦਰਾਮਦ ਦਾ ਮੁੱਦਾ ਚੁੱਕਿਆ ਹੈ। ਤਾਂ ਵਿਦੇਸ਼ਾਂ ਤੋਂ ਨਾ ਮੰਗਵਾਈਆਂ ਜਾਣ ਦਾਲਾਂ, ਇਸ ਦਾ ਜ਼ਿਕਰ ਹਾਲਾਂਕਿ ਪਹਿਲਾਂ ਵੀ ਕੀਤਾ ਜਾ ਚੁੱਕਾ ਹੈ, ਕਿਸਾਨ ਵੀ ਕਰਦੇ ਨਜ਼ਰ ਆਉਂਦੇ ਸੀ ਔਰ ਜੇਕਰ MSP ਤੇ ਮਿਲੇ ਤਾਂ ਫਿਰ ਇੱਥੇ ਹੀ ਕਿਸਾਨ ਜਿਹੜੇ ਨੇ ਦਾਲਾਂ ਉਗਾਉਣਗੇ ਔਰ ਦਾਲਾਂ ਤੇ ਉਤਪਾਦਨ ਦੇ ਵਿੱਚ ਪੰਜਾਬ ਮੋਹਰੀ ਬਣ ਸਕਦਾ ਹੈ। ਤਾਂ ਇਸ ਕਿਸਮ ਦਾ ਬਿਆਨ ਸੀਐਮ ਭਗਵੰਤ ਮਾਨ ਨੇ ਦਿੱਤਾ ਹੈ।
ਕਾਫੀ ਵਿਚਾਰ ਵਟਾਂਦਰੇ ਆਪਸ ਚ ਹੋਏ ਮਾਹੌਲ, ਕਿਉਂਕਿ ਮੈਂ ਤਾਂ ਇੱਕ ਪੰਜਾਬ ਦੇ ਪ੍ਰਤੀਨਿਧੀ ਦੇ ਤੌਰ ਤੇ ਉੱਥੇ ਬੈਠਦਾ ਔਰ ਮੈਂ ਜੇ ਕੋਈ ਪ੍ਰਪੋਜ਼ਲ ਇਦਾਂ ਦੀ ਹੁੰਦੀ ਹੈ ਜਿਹਦਾ ਪੰਜਾਬ ਨੂੰ ਫਾਇਦਾ ਹੁੰਦਾ ਹੋਵੇ ਤਾਂ ਮੈਂ ਉਹਦੇ ਬਾਰੇ ਵੀ ਗੱਲਬਾਤ ਕਰਦਾ। ਤੁਹਾਨੂੰ ਯਾਦ ਹੋਊਗਾ ਇਸੇ ਜਗ੍ਹਾ ਤੇ 8 ਤਰੀਕ ਨੂੰ, 8 ਫਰਵਰੀ ਨੂੰ ਜਦੋਂ ਆ ਕੇ ਮੈਂ ਮੀਡੀਆ ਬਰੀਫ ਕੀਤਾ ਸੀ ਤਾਂ ਮੈਂ ਤੁਹਾਨੂੰ ਦੱਸਿਆ ਸੀ ਕਿ ਮੈਂ ਇੱਕ ਮੁੱਦਾ ਉਠਾਇਆ ਉੱਥੇ ਕਿ ਸਾਡਾ ਦੇਸ਼ ਜੋ ਹੈ ਮੋਜ਼ੰਬੀਕ ਤੋਂ ਤੇ ਕੋਲੰਬੀਆ ਤੋਂ 2 ਬਿਲੀਅਨ ਡਾਲਰ ਦੀ ਕੀਮਤ ਦੀਆਂ ਦਾਲਾਂ ਜਿਹੜੀਆਂ ਨੇ ਉਹ ਮੰਗਵਾਉਂਦਾ ਹੈ, ਇੰਪੋਰਟ ਕਰਦਾ ਭਾਰਤ ਦੇਸ਼ ਕੋਲੰਬੀਆ ਤੋਂ, ਮੋਜ਼ੰਬੀਕ ਤੋਂ 2 ਬਿਲੀਅਨ ਡਾਲਰ ਦੀਆਂ। ਮੈਂ ਉਸ ਦਿਨ ਖੇਤੀ ਮੰਤਰੀ ਸਾਹਿਬ ਨੂੰ ਔਰ ਦੂਜੇ ਮੰਤਰੀਆਂ ਨੂੰ ਕਿਹਾ ਸੀ ਕਿ ਅਸੀਂ ਝੋਨੇ ਦੀ ਤੁਸੀਂ ਡਾਈਵਰਸੀਫਿਕੇਸ਼ਨ ਦੀ ਗੱਲ ਕਰਦੇ ਹੋ, ਜੇ ਸਾਨੂੰ ਝੋਨੇ ਦੇ ਨਾਲ ਨਾਲ ਜਿਹੜੀ ਫਸਲ ਅਸੀਂ ਝੋਨੇ ਦੀ ਜਗ੍ਹਾ ਤੇ ਬੀਜਾਂਗੇ, ਜੇ ਉਹਦੇ ਤੇ ਸਾਨੂੰ MSP ਦੀ ਗਾਰੰਟੀ ਦੇ ਦੋ ਤਾਂ ਅਸੀਂ ਤੁਹਾਨੂੰ ਦਾਲਾਂ ਪੈਦਾ ਕਰਕੇ ਦੇ ਸਕਦੇ ਹਾਂ। ਹਿਸਟਰੀ ਆਪਣੇ ਆਪ ਨੂੰ ਰਿਪੀਟ ਕਰੂਗੀ। ਜਦੋਂ ਆਪਣਾ ਦੇਸ਼ ਕਣਕ ਦੇ ਮਾਮਲੇ 'ਚ ਇੱਕ ਵਾਰੀ ਜਿਹੜਾ ਵਿਦੇਸ਼ਾਂ ਤੇ ਡਿਪੈਂਡੈਂਟ ਸੀ, ਅਮਰੀਕਾ ਨੇ ਕਣਕ ਦੇਣ ਤੋਂ ਨਾ ਕਰਤੀ ਸੀ, ਤਾਂ ਫਿਰ ਇੱਥੇ ਹਰੀ ਕ੍ਰਾਂਤੀ ਆਈ ਸੀ ਤੇ ਹਰੀ ਕ੍ਰਾਂਤੀ ਨੇ ਪੂਰੇ ਦੇਸ਼ ਦੇ ਅਨਾਜ ਦੇ ਭੰਡਾਰ ਜਿਹੜੇ ਭਰਤੇ, ਜੋ ਪੰਜਾਬ ਨੇ ਲੀਡ ਕੀਤੀ ਸੀ ਉਹ ਕ੍ਰਾਂਤੀ। ਹਾਲਾਂਕਿ ਉਹ ਹਰੀ ਕ੍ਰਾਂਤੀ ਦਾ ਖਮਿਆਜਾ ਸਾਨੂੰ ਅੱਜ ਭੁਗਤਣਾ ਪੈ ਰਿਹਾ ਕਿ ਸਾਡਾ ਪਾਣੀ ਜਿਹੜਾ ਬਹੁਤ ਜ਼ਿਆਦਾ ਵਾਟਰ ਲੈਵਲ ਥੱਲੇ ਚਲਾ ਗਿਆ। ਸੋ ਮੈਂ ਕਿਹਾ ਸੀ ਕਿ ਦਾਲਾਂ ਸਾਨੂੰ ਦਿਓ, ਕਿਹੜੀਆਂ ਕਿਹੜੀਆਂ ਦਾਲਾਂ ਨੇ, ਸਾਡੀ ਇੰਨੀ ਉਪਜਾਊ ਧਰਤੀ ਹੈ ਕਿ ਅਸੀਂ ਤੁਹਾਨੂੰ ਪੈਦਾ ਕਰਕੇ ਦੇਵਾਂਗੇ, ਪਰ ਉਹਦੇ ਤੇ ਸਾਨੂੰ MSP ਦੀ ਗਾਰੰਟੀ ਹੋਣੀ ਚਾਹੀਦੀ ਹੈ, ਇੱਕ ਇੱਕ ਦਾਣਾ ਚੱਕਣ ਦੀ ਵੀ ਗਾਰੰਟੀ ਹੋਣੀ ਚਾਹੀਦੀ ਹੈ।
ਇਹਨਾਂ ਨੇ ਸੀਐਮ ਮਾਨ ਦੇ ਵੱਲੋਂ ਪੰਜਾਬ ਦੇ ਵਿੱਚ ਇੰਟਰਨੈਟ ਬੰਦ ਕਰਨ ਦਾ ਵਿਰੋਧ ਕੀਤਾ ਗਿਆ। ਇੰਟਰਨੈਟ ਬੰਦ ਹੋਣ ਕਾਰਨ ਪੜ੍ਹਾਈ ਤੇ ਅਸਰ ਪੈ ਰਿਹਾ ਹੈ, ਮਾੜਾ ਅਸਰ ਪੈ ਰਿਹਾ ਹੈ, ਬੱਚਿਆਂ ਦੀ ਆਨਲਾਈਨ ਸਟੱਡੀ ਪ੍ਰਭਾਵਿਤ ਹੋ ਰਹੀ ਹੈ, ਉਹਨਾਂ ਨੇ ਕਿਹਾ ਹੈ। ਔਰ ਜੋ ਇਹ ਕਦਮ ਚੁੱਕਿਆ ਗਿਆ ਹੈ ਅਤਿ ਨਿੰਦਣਯੋਗ ਹੈ ਵੀ ਕਹਿੰਦੇ ਹੋਏ ਨਜ਼ਰ ਆਏ ਨੇ। ਕੇਂਦਰੀ ਗ੍ਰਹਿ ਮੰਤਰਾਲੇ ਨੇ ਦੱਸਦੀ ਕਿ ਆਦੇਸ਼ਾਂ ਤੇ ਇੰਟਰਨੈਟ ਬੰਦ ਹੈ। ਪੰਜਾਬ ਦੇ 7 ਜ਼ਿਲ੍ਹਿਆਂ ਦੇ 20 ਥਾਵਾਂ ਤੇ ਇੰਟਰਨੈਟ ਬੰਦ ਹੈ, ਜਿਸ ਤੋਂ ਬਾਅਦ ਇਸ ਦਾ ਵੀ ਜ਼ਿਕਰ ਸੀਐਮ ਭਗਵੰਤ ਮਾਨ ਨੇ ਕੀਤਾ।
3.5 ਕਰੋੜ ਲੋਕ ਪੰਜਾਬੀ ਨੇ, ਉਹਨਾਂ ਦੇ ਕਿਸੇ ਦੇ ਪੇਪਰ ਚੱਲ ਰਹੇ ਨੇ। ਅਸੀਂ ਉਹਨਾਂ ਨੂੰ ਫੇਰ ਕਿਹਾ ਕਿ ਤੁਸੀਂ ਸਾਡਾ ਕਿਉਂ ਇੰਟਰਨੈਟ ਬੰਦ ਕਰੀ ਜਾਂਦੇ ਹੋ? ਫੇਰ ਉਹ ਕਹਿੰਦੇ ਨੇ ਅਸੀਂ 5 ਜ਼ਿਲ੍ਹਿਆਂ 'ਚ ਇੰਟਰਨੈਟ ਬੰਦ ਕਰਾਂਗੇ, ਆਹ ਕਰਾਂਗੇ। ਤਾਂ ਸਾਨੂੰ ਜਿਹੜੀ ਹੈ ਤੰਗ ਨਾ ਕਰੋ। ਕਿਸਾਨ ਯੂਨੀਅਨਾਂ ਨੇ ਬੜੇ ਅੱਛੇ ਤਰੀਕੇ ਨਾਲ ਜਿਹੜੇ ਜਿੰਨੇ ਵੀ ਇਸ ਵਕਤ ਬਾਰਡਰ ਤੇ ਵੀ ਬੈਠੇ ਨੇ ਕਿਸਾਨ, ਮੈਂ ਉਹਨਾਂ ਨੂੰ ਵੀ ਸ਼ਾਬਾਸ਼ ਇਸ ਗੱਲ ਦੀ ਦਿੰਦਾ ਕਿ ਉਹਨਾਂ ਨੇ ਕੋਈ ਪਹਿਲ ਨਹੀਂ ਕੀਤੀ ਕਿਸੇ ਪੱਖ ਤੋਂ ਕਿ ਕੋਈ ਇਸ ਤਰ੍ਹਾਂ ਦਾ ਇਲਜ਼ਾਮ ਲੱਗ ਜੇ ਕਿ ਇਹ ਹਿੰਸਕ ਹੋ ਗਏ ਜਾਂ ਹਮਲਾਵਰ ਹੋ ਗਏ ਜਾਂ ਕੋਈ ਹੋਰ ਵਿੱਚ ਕੋਈ ਸ਼ਰਾਰਤੀ ਅਨਸਰ ਹੋਊ ਇੱਕ ਅੱਧਾ, ਉਹਦੇ ਨਾਲ ਉਹ ਚਲੋ ਆਪ ਹੀ ਉਹ ਦੇਖ ਲੈਂਦੇ ਨੇ ਉੱਥੇ।
ਦੱਸ ਦਈਏ ਕਿ ਮੀਟਿੰਗ ਹੋਈ ਹੈ ਔਰ ਮੀਟਿੰਗ ਦੇ ਦੌਰਾਨ ਇਹ ਸਾਰਾ ਮੁੱਦਾ ਉੱਠਿਆ ਔਰ ਕੁੱਲ ਮਿਲਾ ਕੇ ਪ੍ਰਸਤਾਵ ਜਿਹੜਾ ਹੈ ਉਹ ਰੱਖਿਆ ਹੈ। ਕੇਂਦਰ ਨੇ ਇਹ ਕਿਹਾ ਹੈ ਕਿ ਮੱਕੀ, ਦਾਲਾਂ ਅਤੇ ਕਪਾਹ ਤੇ MSP ਦੇਣ ਨੂੰ ਤਿਆਰ 5 ਸਾਲ ਦੇ ਲਈ। ਉਹਨਾਂ ਨੇ ਕਿਹਾ ਕਿ ਅਸੀਂ ਕਰਾਰ ਕਰਾਂਗੇ 5 ਸਾਲ ਦੇ ਲਈ, ਜਿਹੜੀ ਜਿੰਨੀ ਵੀ ਤੁਹਾਡੀ ਫਸਲ ਹੋਏਗੀ ਪੰਜਾਬ ਦੇ ਵਿੱਚ, ਮੱਕੀ ਦੀ ਹੋਵੇ, ਕਣਕ, ਮੱਕੀ ਦੀ ਹੋਵੇ, ਕਪਾਹ ਦੀ ਹੋਵੇ, ਦਾਲਾਂ ਹੋਣ, ਤਾਂ ਸਾਰੀ ਚੁੱਕੀ ਜਾਏਗੀ। ਪਰ ਉਹਨਾਂ ਨੇ ਵੀ ਕਿਹਾ ਕਿ ਬਕਾਇਦਾ ਉਹਨਾਂ ਕਿਸਾਨਾਂ ਦੇ ਨਾਲ ਹੀ ਇਹ ਤੈਅ ਹੋਏਗਾ ਲਿਖਤੀ ਤੌਰ ਤੇ ਜਿਹੜੇ ਕਿ ਇਸ ਫਸਲ ਨੂੰ ਉਗਾਉਣਗੇ। ਯਾਨੀ ਕਿ ਜੇਕਰ ਪਹਿਲਾਂ ਤੋਂ ਕੋਈ ਹੁਣ, ਕਿਉਂਕਿ ਲਗਭਗ ਅਗਰ ਜ਼ਿਆਦਾਤਰ ਗੱਲ ਕੀਤੀ ਜਾਵੇ ਤੇ ਕਣਕ ਤੇ ਝੋਨਾ ਜਿਹੜਾ ਹੈ ਉਹ ਉਗਦਾ ਹੈ ਔਰ ਉਹੀ ਫਸਲ ਜਿਹੜੀ ਹੈ ਉਹ MSP ਤੇ ਚੱਕੀ ਜਾ ਰਹੀ ਹੈ। ਪਰ ਜੇਕਰ ਕਿਸਾਨ ਇਸ ਵਾਲੇ ਪਾਸੇ ਆਉਂਦੇ ਨੇ, ਡਾਈਵਰਸਿਫਿਕੇਸ਼ਨ ਜੇਕਰ ਉਹ ਅਪਣਾਉਂਦੇ ਨੇ ਔਰ ਦਾਲਾਂ, ਕਪਾਹ ਤੇ ਮੱਕੀ ਦੇ ਵੱਲ ਰੁਖ ਕਰਦੇ ਨੇ, ਤਾਂ ਫਿਰ ਸਾਰੀਆਂ ਫਸਲਾਂ ਉਹ ਚੱਕੀਆਂ ਜਾ ਸਕਦੀਆਂ ਨੇ। ਹਾਲਾਂਕਿ ਇੱਕ ਪ੍ਰਸਤਾਵ ਰੱਖਿਆ ਗਿਆ ਹੈ, ਇਹ ਬੇਹੱਦ ਅਹਿਮ ਹੈ ਕਿ ਆਖਰਕਾਰ ਕੀ ਕੁਝ ਫੈਸਲਾ ਹੋਏਗਾ। ਔਰ ਜਿੱਥੇ ਤੱਕ ਸੀਐਮ ਭਗਵੰਤ ਮਾਨ ਦੀ, ਜੋ ਇਸ ਵੇਲੇ ਸੂਬੇ ਦੇ ਮੁਖੀ ਨੇ, ਉਹਨਾਂ ਦੀ ਸਟੇਟਮੈਂਟ ਆਈ ਹੈ, ਉਹਨਾਂ ਨੇ ਕਿਹਾ ਕਿ ਇੱਕ ਹਰੀ ਕ੍ਰਾਂਤੀ ਦੁਬਾਰਾ ਆ ਜਾਏਗੀ। ਦਾਲਾਂ ਜਿਹੜੀਆਂ ਨੇ ਸਾਨੂੰ ਦੱਸੀਆਂ ਜਾਣਗੀਆਂ, ਉਹ ਸਾਰੀਆਂ ਸਾਡੀਆਂ ਦਾਲਾਂ MSP ਤੇ ਚੁੱਕੀਆਂ ਜਾਣ ਤਾਂ ਉਹ ਕਿਸਾਨ ਉਗਾਉਣਗੇ, ਕਿਉਂਕਿ ਅਜਿਹੀ ਪੰਜਾਬ ਦੀ ਧਰਤੀ ਹੈ, ਇੱਥੇ ਜਿਹੜੀ ਹੈ ਕੋਈ ਵੀ ਫਸਲ ਉਗ ਸਕਦੀ ਹੈ।